ਅੰਮ੍ਰਿਤ ਵੇਲੇ ਦੇ ਸਮੇਂ ਨੂੰ ਸਫਲਾ ਕਰ ਰਹੇ ਹੋ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਜੋ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਨੇ ਹੁਕਮਨਾਮੇ ਬਖਸ਼ਿਸ਼ ਕੀਤੇ, ਸੋ ਆਪ ਜੀ ਨੇ ਸਰਵਣ ਕੀਤੇ। ਸੋ ਆਓ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ 669 ਅੰਗ ਤੋਂ ਸੁਸ਼ੋਭਿਤ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੀ ਸੂਖਮ ਜੀ ਵਿਚਾਰ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਸਾਧ ਸੰਗਤ ਜੀ, ਧਨਾਸਰੀ ਰਾਗ ਹੈ। ਧੰਨ ਸ਼੍ਰੀ ਗੁਰੂ ਚੌਥੇ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨੁ। ਕਹਿੰਦੇ ਜੀ ਇੱਛਾ ਪੂਰਕ ਸਰਬ ਸੁਖ ਦਾਤਾ, ਕਿ ਜਿਹੜਾ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਾਰਿਆਂ ਦੀ ਇੱਛਾ ਸੰਪੂਰਨ ਕਰਨ ਵਾਲੇ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਵੀ ਮਨ ਵਿੱਚ ਇੱਛਾ ਹੁੰਦੀ ਆ ਉਸ ਨੂੰ ਪੂਰਨ ਕਰਦੇ ਨੇ। ਸਰਬ ਸੁਖ ਦਾਤਾ ਹਰ, ਕਿ ਸਾਰੇ ਸੁੱਖਾਂ ਦਾ ਦਾਤਾ ਹਰੀ ਪ੍ਰਮਾਤਮਾ। ਜਾ ਕੈ ਵਸ ਹੈ ਕਾਮਧੇਨੁ। ਕਹਿੰਦੇ ਜੀ ਪੰਡਤ ਨਾ ਜਦੋਂ ਆਪਣਾ ਆਪ ਦਿਖਾਉਣਾ ਹੁੰਦਾ ਸੀ ਨਾ, ਕਹਿੰਦੇ ਸੀ ਕਿ ਸਾਡੇ ਕੋਲ ਕਾਮਧੇਨ ਗਊ ਆ, ਕਿ ਜਿਹੜਾ ਕਿ ਸਾਡੇ ਕੋਲੋਂ ਧਨ ਦੌਲਤ ਮਿਲੂਗਾ, ਪਰ ਸ਼ਰਤ ਇਹ ਆ ਕਿ ਪਹਿਲਾਂ ਤੁਹਾਨੂੰ ਜਿਹੜਾ ਸਾਨੂੰ ਆਪਣਾ ਸਾਰਾ ਕੁਝ ਅਰਪਣ ਕਰਨਾ ਪਊਗਾ। ਜੇਕਰ ਤੁਹਾਡੇ ਹੱਥਾਂ ਵਿੱਚ ਕੋਈ ਗਹਿਣਾ ਹੈ ਜਾਂ ਗਲਾਂ ਦੇ ਵਿੱਚ ਕੋਈ ਗਹਿਣਾ ਹੈ ਜਾਂ ਸਰੀਰ 'ਤੇ ਕਿਸੇ ਤਰ੍ਹਾਂ ਦੇ ਸੋਹਣੇ ਕੱਪੜੇ ਨੇ, ਉਹ ਤੁਹਾਨੂੰ ਦੇਣੇ ਪੈਣੇ ਨੇ। ਇੱਥੋਂ ਤੱਕ ਜਿਹੜਾ ਕਿ ਪੰਡਤਾਂ ਦਾ ਉਦੋਂ ਰਾਜ ਸੀ। ਤੇ ਫਿਰ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਕਹਿ ਰਹੇ ਨੇ ਕਿ ਉਹ ਜਿਹੜੀ ਕਾਮਧੇਨ ਗਾਂ ਦੀ ਗੱਲ ਕਰ ਰਹੇ ਆ, ਇਹ ਅਸਮਾਨ ਦੇ ਵਿੱਚ ਸੱਚਖੰਡ ਦੇ ਵਿੱਚ ਇਹਦਾ ਵਾਸਾ ਕਹਿੰਦੇ ਕਿ ਉਹ ਕਾਮਧੇਨ ਗਾਂ ਜਿਹੜੀ ਆ ਬਾਬੇ ਨਾਨਕ ਦੇ ਬੂਹਿਆਂ ਅਗਾੜੀ ਬੱਝੀ ਰਹਿੰਦੀ ਹੈ। ਪਰ ਕੋਈ ਵਿਰਲਾ ਕਰਮਾਂ ਵਾਲਾ ਜਿਹੜਾ ਗੁਰੂ ਘਰ ਆਣ ਕੇ ਇਸ ਕਾਮਧੇਨ ਗਾਂ ਦੀ ਪ੍ਰਾਪਤੀ ਕਰਦਾ ਹੈ। ਕਾਮਧੇਨ ਭਾਵ ਸਾਰੀਆਂ ਕਾਮਨਾਵਾਂ ਸੰਪੂਰਨ ਕਰਨ ਵਾਲੀ ਵਸਤੂ, ਸਾਰੀਆਂ ਵਸਤੂਆਂ ਜਿਵੇਂ ਕਿ ਧਨ, ਦੌਲਤ, ਐਸ਼ੋ ਆਰਾਮ ਜਾਂ ਕੁਛ ਵੀ ਸੰਸਾਰ ਦੇ ਵਿੱਚ ਜੋ ਕੁਛ ਆ, ਉਹ ਕਾਮਧੇਨ ਗਾਂ ਬਾਰੇ ਕਿਹਾ ਗਿਆ ਹੈ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨ। ਕਹਿੰਦੇ ਜੀ ਐਸੇ ਪ੍ਰਮਾਤਮਾ ਨੂੰ ਧਿਆਉਣਾ ਕਰ ਮੇਰੇ ਜੀ, ਕਿ ਜਿਸ ਦੇ ਨਾਲ ਸਾਰੇ ਸੁੱਖ, ਸਾਰੇ ਜਿਹੜੇ ਆ ਦੁੱਖ ਆ, ਉਹ ਖਤਮ ਸਦਾ ਲਈ ਖਤਮ ਹੋ ਜਾਣ। ਜਪ ਮਨ ਸਤਨਾਮ ਸਦਾ ਸਤਨਾਮ। ਕਹਿੰਦੇ ਕਿ ਹੇ ਮੇਰੇ ਮਨਾ, ਜਪ ਸਤਨਾਮ ਸਦਾ ਸਤਨਾਮ, ਕਿ ਉਸ ਪਰਮਾਤਮਾ ਦਾ ਨਾਮ ਜਪਣਾ ਕਰ, ਹਰੀ ਪਰਮਾਤਮਾ ਦੇ ਨਾਮ ਨੂੰ ਦਿਨ ਰਾਤ ਧਿਆਉਣਾ ਕਰ। ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨ। ਕਹਿੰਦੇ ਜੀ ਹਲਤ ਪਲਤ ਮੁਖ ਊਜਲ ਹੋਈ ਹੈ, ਕਿ ਹਰ ਪਾਸਿਓਂ ਜਿਹੜਾ ਸਰੀਰ ਆ ਮੁਖ ਦਾ, ਮਨੁੱਖ ਦਾ ਜਿਹੜਾ ਚਿਹਰਾ ਏ ਉਹ ਜਿਹੜਾ ਵਾ ਸਾਫ਼ ਹੋਏਗਾ। ਊਜਲ ਭਾਵ ਸਾਫ਼, ਊਜਲ ਹੋਈ ਹੈ ਨਿਤ ਧਿਆਈਐ ਹਰ ਪੁਰਖ ਨਿਰੰਜਨ। ਕਹਿੰਦੇ ਜੀ ਕਿਸ ਤਰ੍ਹਾਂ ਹੋਵੇਗਾ? ਨਿਤ ਧਿਆਈਐ ਹਰ ਪੁਰਖ ਨਿਰੰਜਨ, ਕਿ ਹਰ ਰੋਜ਼ ਉਸ ਪਰਮਾਤਮਾ ਨੂੰ ਧਿਆਉਣਾ ਕਰ, ਕਿਹੜੀ ਚੀਜ਼ ਹੈ ਜਿਹੜੀ ਤੈਨੂੰ ਨਹੀਂ ਪ੍ਰਾਪਤ ਹੋਏਗੀ। ਰਹਾਉ ਵਿਸ਼ਰਾਮ ਬਖਸ਼ਿਸ਼ ਕਰਦੇ ਨੇ ਗੁਰੂ ਰਾਮਦਾਸ ਮਹਾਰਾਜ। ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡਭਾਗੀ ਹਰ ਜਪਣਾ। ਕਹਿੰਦੇ ਕਿ ਜਿਨ੍ਹਾਂ ਦੇ ਸਿਮਰਨ ਨੂੰ ਕਰਨ ਨਾਲ, ਜਪਣ ਨਾਲ, ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਕਿ ਜਿਨ੍ਹਾਂ ਨੇ ਨਾਮ ਦੇ ਨਾਲ ਹੀ, ਪਰਮਾਤਮਾ ਦੇ ਨਾਮ ਦੇ ਨਾਲ ਹੀ ਗਤ ਮਿਲ ਗਈ, ਉਹ ਵੈਸੋ ਵੇਖੋ ਕੈਸਾ ਪਰਮਾਤਮਾ ਹੋਏਗਾ। ਵਡਭਾਗੀ ਹਰ ਜਪਣਾ, ਕਿ ਵਡਭਾਗੀ ਆ ਜਿਹੜੇ ਉਹਨੂੰ ਜਪਦੇ ਨੇ ਤੇ ਆਪਣੀ ਗਤ ਪ੍ਰਾਪਤ ਕਰਦੇ ਨੇ। ਅਖੀਰਲੀਆਂ ਪੰਕਤੀਆਂ 'ਚ ਬਖਸ਼ਿਸ਼ ਕਰਦੇ ਨੇ, ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਕਹਿੰਦੇ ਜੀ ਗੁਰੂ ਰਾਮਦਾਸ ਜੀ ਕਹਿ ਰਹੇ ਨੇ ਕਿ ਗੁਰੂ ਨਾਨਕ ਨੇ ਕਿਰਪਾ ਕੀਤੀ ਹੈ ਕਿ ਦਾਸ ਨੂੰ ਇਹ ਵਿਧੀ ਬਖਸ਼ਿਸ਼ ਕੀਤੀ ਆ, ਜਨ ਨਾਨਕ ਕਉ ਗੁਰੂ ਇਹ ਮਤ ਦੀਨੀ, ਕਿ ਪ੍ਰਮਾਤਮਾ ਨੇ ਰਾਮਦਾਸ ਨੂੰ ਇਹ ਮਤ ਦਿੱਤੀ ਆ ਕਿ ਜਪ ਹਰ ਭਵਜਲ ਤਰਨਾ, ਕਿ ਸੰਸਾਰ ਰੂਪੀ ਭਵਜਲ ਤੋਂ ਕਿਸ ਤਰ੍ਹਾਂ ਤਰਨਾ ਹੈ, ਉਸ ਪਰਮਾਤਮਾ ਦਾ ਜਾਪ ਕਰਕੇ, ਉਸ ਪਰਮਾਤਮਾ ਦੇ ਸੇਵਾ ਸਿਮਰਨ ਵਿੱਚ ਜੁੜ ਕੇ ਆਪਾਂ ਜਿਹੜਾ ਇਸ ਭਵਜਲ ਸੰਸਾਰ ਤੋਂ ਆ ਉਹ ਤਰ ਸਕਦੇ ਹਾਂ। ਸੋ ਸਾਰੀ ਗੱਲ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਆ ਕਿ ਨਾਮ ਜਪੋ, ਸਿਮਰਨ ਕਰਿਆ ਕਰੋ, ਗੁਰਬਾਣੀ ਪੜ੍ਹਿਆ ਕਰੋ। ਸੋ ਇਸ ਅੰਮ੍ਰਿਤ ਵੇਲੇ ਦੇ ਵਿਚਾਰ। ਸੋ ਜੋ ਆਪਾਂ 16 ਕਲਾ ਸ਼ੁਰੂ ਕੀਤੀਆਂ ਨੇ, ਉਹਨਾਂ ਦੇ ਵਿੱਚੋਂ ਅੱਜ 7ਵੀਂ ਕਲਾ ਏ, ਉਹਦਾ ਮਤਲਬ ਹੈਗਾ ਹੈ ਜਮ। ਜਮ ਭਾਵ ਸਾਧ ਸੰਗਤ ਜੀ, ਇੱਕ ਤੇ ਹੁੰਦਾ ਵਾ ਵੀ ਜਮ ਜਿਹੜਾ ਸੰਸਾਰ ਦੇ ਵਿੱਚ ਜਦੋਂ ਕੋਈ ਵਿਅਕਤੀ ਇਸ ਦੁਨੀਆ ਤੋਂ ਜਾਂਦਾ ਹੈ ਤਾਂ ਉਹਨੂੰ ਉਹਦੇ ਦੂਤ ਖੜਦੇ ਨੇ ਆਣ ਕੇ। ਤੇ ਇੱਕ ਜਮ ਜਿਹੜਾ ਵਾ ਵੀ ਇਹ ਜੋਗੀਆਂ ਦੇ ਨਾਲ ਸੰਬੰਧਿਤ ਆ ਕਿ ਉਹ ਆਪਣੇ ਜਿਹੜੇ ਸਰੀਰ ਨੂੰ ਆ, ਸਵਾਸਾਂ ਨੂੰ ਆ ਤਾਂ ਚੜ੍ਹਾ ਲੈਂਦੇ ਨੇ ਤੇ ਕੰਟਰੋਲ ਵਿੱਚ ਕਰ ਲੈਂਦੇ ਨੇ। ਉਸ ਪਰਮਾਤਮਾ ਦੇ ਤੱਕ ਪਹੁੰਚਣ ਲਈ ਬੜੇ ਤਗੜੇ ਤਗੜੇ ਯੱਗ ਕਰਦੇ ਨੇ। ਇਸੇ ਤਰ੍ਹਾਂ ਬੜਾ ਕੁਛ ਜਮ ਦੇ ਵਿੱਚ ਹੀ ਇਹ ਵਸਤੂ ਆਉਂਦੀ ਆ। ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਨ, ਇਹ ਛੋਟੀ ਛੋਟੀ ਵਿਚਾਰ ਆਪ ਇਸੇ ਤਰ੍ਹਾਂ ਸਰਵਣ ਕਰਦੇ ਰਹੋ। ਗੁਰੂ ਸਾਹਿਬ ਇਸੇ ਤਰ੍ਹਾਂ ਆਪ ਜੀ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਪਹਿਲੀ ਕਲਾ ਤੋਂ ਲੈ ਕੇ ਅੱਜ ਆਪਾਂ ਸੱਤਵੀਂ ਕਲਾ ਤੱਕ ਪਹੁੰਚ ਚੁੱਕੇ ਹਾਂ। 16 ਕਲਾ ਨੇ, ਇਸੇ ਤਰ੍ਹਾਂ ਜੁੜੇ ਰਹੋ।
ਦਾਸ ਵੀ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰਦਾ ਕਿ ਮਹਾਰਾਜ ਆਪਣੀ ਉਪਮਾ ਆਪ ਹੀ ਕਰਵਾ ਲੈਣੀ। ਫਿਰ ਸਾਧ ਸੰਗਤ ਜੀ ਆਪਾਂ ਬਾਅਦ ਵਿੱਚ ਸ਼ੁਰੂ ਕਰਾਂਗੇ ਕਿ ਨਾਮ ਜਪਣ ਨਾਲ ਕੀ ਕੀ ਪ੍ਰਾਪਤ ਹੁੰਦਾ ਏ, ਕਿਹੜੇ ਪਦਾਰਥ, ਕਿਹੜੀਆਂ ਵਸਤੂਆਂ, ਕਿਹੜੀ ਕਿਰਪਾ ਹੁੰਦੀ ਆ, ਉਹ ਵੀ ਜਿਹੜੀ ਤੁਹਾਡੀਆਂ ਵਿਚਾਰ ਆ ਉਹ ਹੁਕਮਨਾਮੇ ਰਾਹੀਂ ਆਪ ਜੀ ਸਰਵਣ ਕਰੋਗੇ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਨਾਮ ਜਪਣ ਦੇ 10 ਪਦਾਰਥ ਨੇ, 10 ਪੜਾਅ ਨੇ। ਉਹ ਜਦੋਂ 16 ਕਲਾਂ ਸੰਪੂਰਨ ਹੋ ਗਈਆਂ, ਉਸ ਤੋਂ ਬਾਅਦ ਇਹ 10 ਪੜਾਅ ਕਿਹੜੇ ਕਿਹੜੇ ਨੇ, ਕਿ ਅਸੀਂ ਜਿਹੜਾ ਗੁਰਦੁਆਰਾ ਸਾਹਿਬ ਆਉਂਦੇ ਆ ਕੋਈ ਲਾਹਾ ਹੈਗਾ ਜਾਂ ਨਾਮ ਜਪਣ ਦਾ ਕੋਈ ਲਾਹਾ ਹੈਗਾ, ਤੇ ਇਹ ਚੀਜ਼ਾਂ ਨੂੰ ਜੇਕਰ ਤੁਸੀਂ ਸਮਝੋਗੇ ਤੇ ਗੁਰੂ ਸਾਹਿਬ ਨੇ ਆਪੇ ਆਟੋਮੈਟਿਕ ਬਖਸ਼ਿਸ਼ ਕਰ ਦੇਣੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋਏਗਾ। ਸੋ ਆਪ ਸੰਗਤਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਣ ਦੀ ਕਿਰਪਾਲਤਾ ਕਰਨੀ ਤੇ ਨਾਮ ਜਪਿਓ। ਸਾਧ ਸੰਗਤ ਜੀ ਕਹਿੰਦੇ ਆ ਕਿ ਪਿਛਲੇ ਜਿਹੜੇ ਦਹਾਕਿਆਂ ਤੋਂ ਜੋ ਪੰਜਾਬ ਤੇ ਮਾੜਾ ਸਮਾਂ ਚੱਲ ਰਿਹਾ ਏ, ਇਹ ਤੋਂ ਵੀ ਭੈੜੀ ਹਾਲਤ ਕਰ ਦਿੱਤੀ ਹਰੀਕੇ ਦਰਿਆ ਨੇ। ਕਹਿੰਦੇ ਆ ਕਿ ਜਿਹੜਾ ਵਿਚਾਰਾ ਲਹਿੰਦਾ ਪੰਜਾਬ ਆ, 6-6 ਸਾਲ ਦੇ ਬੱਚੇ ਛੋਟੇ ਛੋਟੇ ਪਾਣੀ ਦੀ ਚਪੇਟ ਵਿੱਚ ਆ ਕੇ ਸਦਾ ਲਈ ਇਸ ਦੁਨੀਆ ਤੋਂ ਚਲੇ ਗਏ ਨੇ। ਵੇਖੋ ਕੈਸਾ ਕਹਿ ਰਿਹਾ ਸਰਕਾਰ ਦਾ, ਉਹ ਰਾਜਸਥਾਨ ਜਿਹੜਾ ਕਹਿੰਦਾ ਕਿ ਸਾਨੂੰ ਪਾਣੀ ਦਿਓ, ਸਾਨੂੰ ਹਰਿਆਣਾ ਕਹਿੰਦਾ ਪਾਣੀ ਦਿਓ, ਤੇ ਹੁਣ ਜਦੋਂ ਪਾਣੀ ਲੈਣ ਦਾ ਮੌਕਾ ਆਇਆ ਤੇ ਹੁਣ ਨਹਿਰਾਂ ਹੀ ਬੰਦ ਕੀਤੀਆਂ ਹੋਈਆਂ। ਇਹ ਆ ਸਰਕਾਰ ਦੀ ਚਾਲ। ਸਾਧ ਸੰਗਤ, ਪੰਜਾਬ ਨੂੰ ਹਰ ਪਾਸਿਓਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ, ਚਿੱਟਾ ਪਿਆ ਪਿਆ ਕੇ ਜਾਂ ਸ਼ਰਾਬਾਂ ਦੇ ਦੌਰ ਚਲਾ ਕੇ, ਹਰ ਪਿੰਡ ਦੇ ਵਿੱਚ ਠੇਕੇ, ਹਰ ਪਿੰਡ ਦੇ ਵਿੱਚ ਸੂਟੇ, ਜਿੱਦਾਂ ਮਰਜ਼ੀ ਲਾ ਲਓ ਹਿਸਾਬ। ਇਹ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਜਿਹੜੇ ਆ ਕਾਰਜ ਹੋ ਰਹੇ ਆ। ਜਿਹੜੇ ਸਿੰਘਾਂ ਨੂੰ ਕੋਈ ਕਿਰਪਾਨ ਨਾਲ ਖਤਮ ਨਹੀਂ ਸੀ ਕਰ ਸਕਦਾ, ਉਹਨੂੰ ਅੱਜ ਟੀਕੇ ਦੇ ਨਾਲ ਖਤਮ ਕੀਤਾ ਜਾ ਰਿਹਾ, ਉਹਨੂੰ ਦਵਾਈਆਂ ਦੇ ਨਾਲ ਖਤਮ ਕੀਤਾ ਜਾ ਰਿਹਾ। ਸੋ ਸਾਧ ਸੰਗਤ, ਹਾਲੇ ਵੀ ਸਮਾਂ ਹੈ ਕਿ ਅਸੀਂ ਆਪਣੇ ਗੁਰੂ ਦੇ ਨਾਲ ਜੁੜੀਏ, ਆਪਣਾ ਰੂਪ ਪਛਾਣੀਏ, ਆਪਣਾ ਬਾਣਾ ਪਛਾਣੀਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਜੋ ਵੀ ਪੰਜਾਬ ਦੇ ਵਿੱਚ ਇਹ ਮਾੜਾ ਸਮਾਂ ਚੱਲ ਰਿਹਾ, ਸਮੇਂ ਨੂੰ ਟਾਲਣ। ਸੋ ਆਪਾਂ ਉਹਨਾਂ ਕਿਸਾਨਾਂ ਦੀ ਚੜ੍ਹਦੀ ਕਲਾ ਵਾਸਤੇ ਜਿਹੜੇ ਹਜੇ ਵੀ ਘਰਾਂ ਵਿੱਚ ਬੈਠੇ ਨੇ। ਸਾਧ ਸੰਗਤ, ਕੱਲ੍ਹ ਵੀਡੀਓ ਵੇਖ ਰਹੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਨਾ, ਪਾਣੀ ਤੇ ਪਾਣੀ ਹੈਗਾ ਹੀ ਹੈਗਾ, ਘੜਿਆਲ ਵੀ ਤੁਰੇ ਫਿਰਦੇ ਆ ਘਰਾਂ ਦੇ ਵਿੱਚ, ਘੜਿਆਲ ਵੀ ਆ ਗਏ ਜਿਨ੍ਹਾਂ ਨੂੰ ਮਗਰਮੱਛ ਦਾ ਰੂਪ ਕਹਿੰਦੇ ਨੇ, ਤੇ ਸੱਪ ਤੱਕ ਜੀਵ ਜੰਤੂ ਜਿਹੜੇ ਉਹਨਾਂ ਦੇ ਘਰਾਂ ਵਿੱਚ ਵੜੇ ਫਿਰਦੇ ਨੇ। ਫਿਰ ਵੀ ਗੁਰੂ ਦੇ ਸਿੱਖਾਂ ਦਾ ਐਡਾ ਜੇਰਾ ਏ ਕਿ ਨਹੀਂ, ਕੋਈ ਗੱਲ ਨਹੀਂ, ਇੱਥੇ ਰਹਿਣਾ ਏ। ਤੇ ਕਹਿੰਦੇ ਆ ਜਿਹੜੇ ਡੰਗਰ ਆ ਸਾਰੇ ਪਾਣੀਆਂ ਦੇ ਵਿੱਚ ਡੁੱਬੇ ਪਏ ਨੇ, ਐਸਾ ਹਾਲਾਤ ਹੋਏ ਪਏ ਆ। ਸੋ ਆਪਾਂ ਗੁਰੂ ਸਾਹਿਬ ਗਾੜੀ ਬੇਨਤੀ ਕਰੀਏ, ਮਹਾਰਾਜ ਰਹਿਮਤ ਕਰੋ, ਬਖਸ਼ਿਸ਼ ਕਰੋ, ਜੇ ਸਾਡੇ ਕੋਈ ਗਲਤੀ ਹੋਈ ਆ ਸੋ ਆਪ ਜੀ ਬਖਸ਼ਣ ਹੋ, ਬਖਸ਼ਣਹਾਰ ਹੋ ਆਪ, ਤੁਸੀਂ ਕਿਰਪਾ ਕਰੋ। ਜਪੋ ਸਤਿਨਾਮ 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 ਜੀ, ਵਾਹਿਗੁਰੂ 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 ਜੀ। ਜਪੋ।
ਨਾਮ ਸਤਿਨਾਮ ਸਤਿਨਾਮ ਜੀ।
ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ।
ਜਪੋ।
ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ।
ਜਪੋ।
ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।